ਹੋ ਸੁਣੋ ਵਾਰਤਾ ਸੁਣਾਵਾਂ ਸਾਰੀ, ਇੱਕੋ ਮਾਂ ਦੇ ਪੁੱਤ ਲਾਡਲੇ ਵੀ ਸੌਂ ਗਏ ਰੋਹੀ ਦੇ। ਹੋ ਸੌਂ ਗਏ ਰੋਹੀ ਦੇ ਬਿਰਛ ਦੇ ਹੇਠਾਂ, ਪਹਿਲਾ ਪਹਿਰਾ ਰੂਪ ਦੇਵ ਦਾ ਵਾਰੀ ਆਈ ਤਾਂ। ਵਾਰੀ ਆਈ ਤਾਂ ਬਸੰਤ ਨਾਲ ਸੌਂ ਗਿਆ ਓਏ, ਟੰਗ ਗਈ ਸਰਾਲੇ ਉਸ ਨੂੰ ਰੋਂਦੇ ਰੂਪ ਦੀ। ਹੋ ਰੋਂਦੇ ਰੂਪ ਦੀ ਪੇਸ਼ ਨਾ ਜਾਂਦੀ, ਤੁਰ ਪਿਆ ਕਫਨ ਲੈਣ ਨੂੰ ਵੀ ਅੱਗੇ ਮਰਿਆ। ਅੱਗੇ ਮਰਿਆ ਵੀ ਸਰਦਾਰਾ ਦਾ, ਵੇਖ ਕੇ ਤੇ ਕਹਿੰਦੇ ਰੂਪ ਨੂੰ ਆ ਜਾ, ਆ ਜਾ। ਉਹ ਮਿਸਰ ਸ਼ਹਿਰ ਦਾ ਰੂਪ ਰਾਜਾ ਬਣ ਗਿਆ, ਮਿਸਰ ਸ਼ਹਿਰ ਦਾ ਰੂਪ ਰਾਜਾ। ਪਿੱਛੋਂ ਪੀਰੀ ਦਾ ਮੰਗਲ ਨਾਥ ਆਇਆ, ਕੱਲਾ ਪਿਆ ਬਾਲ ਦੇਖ ਕੇ ਵਾਜਾਂ ਮਾਰ ਕੇ। ਹੋ ਵਾਜਾਂ ਮਾਰ ਕੇ ਉਠਾਉਣਾ ਚਾਹੁੰਦਾ, ਫੜ ਕੇ ਨਾ ਵਿੱਚ ਵੇਖ ਲਈ ਝੱਟ ਬਹਿ ਗਿਆ। ਝੱਟ ਬਹਿ ਗਿਆ ਸਮਾਧੀ ਲਾ ਕੇ, ਸੱਪ ਦੀ ਜ਼ਹਿਰ ਚੂਸਦਾ ਵੇ ਅੱਖਾਂ ਪੁੱਟੀਆਂ। ਅੱਖਾਂ ਪੁੱਟੀਆਂ ਹੋਸ਼ ਵਿੱਚ ਆ ਗਿਆ, ਉੱਠ ਕੇ ਬਸੰਤ ਵੇਖਦਾ ਮੱਥਾ ਟੇਕ ਕੇ। ਹੋ ਮੱਥਾ ਟੇਕ ਕੇ ਨਾਥ ਤੋਂ ਪੁੱਛੀਦਾ, ਸਾਰੇ ਪਾਸੇ ਨਿਗਾਹ ਮਾਰ ਕੇ ਭਾਲਦਾ ਭਾਲਦਾ, ਹੋ ਸੁੱਤਾ ਜਾਣ ਕੇ ਜੋੜਾ ਨਾਲ ਦਾ, ਛੱਡ ਗਿਆ ਸੁੱਤਾ ਜਾਣ ਕੇ ਵੇ ਜੋੜਾ ਨਾਲ ਦਾ। ਦੱਸੀ ਨਾਥ ਨੇ ਵਾਰਤਾ ਸਾਰੀ, ਸੁਣ ਕੇ ਬਸੰਤ ਰੋ ਪਿਆ ਵੇ ਉੱਠ ਤੁਰਿਆ। ਉੱਠ ਕੇ ਬਸੰਤ ਤੁਰਿਆ ਵੇ ਵੀਰ ਦੇ ਮਗਰੇ, ਪੈਂਡਾ ਪੂਰੇ ਪੱਚੀ ਕੋਸ ਦਾ ਵੇ ਜਦੋਂ ਪਹੁੰਚਿਆ।
ਜਦੋਂ ਪਹੁੰਚਿਆ ਮਿਸਰ ਵਿੱਚ ਜਾ ਕੇ, ਕਾਲੀ ਬੌਣੀ ਰਾਤ ਪੈ ਗਈ। ਜਦੋਂ ਪਹੁੰਚਿਆ ਮਿਸਰ ਵਿੱਚ ਜਾ ਕੇ, ਕਾਲੀ ਬੌਣੀ ਪੈ ਗਈ ਰਾਤ ਸੀ। ਅੱਗੇ ਅੱਗੇ ਸ਼ੇਰ ਸੀ, ਅੱਗੇ ਸ਼ੇਰ ਸੀ ਸ਼ਹਿਰ ਵਿੱਚ ਰਹਿੰਦਾ, ਉਹ ਬੱਚੇ ਬੁੱਢੇ ਮਾਰ ਸੁੱਟਦਾ ਵੇ। ਸਾਰੀ ਰਾਤ ਨਾ, ਸਾਰੀ ਰਾਤ ਨਾ ਖੂਲੇ ਦਰਵਾਜ਼ਾ, ਹਾਕਾਂ ਸੀ ਬਸੰਤ ਰਾਜ ਨੇ ਮਾਰੀਆਂ ਮਾਰੀਆਂ ਓਏ, ਦਿਨ ਖੜੇ ਬੰਦ ਹੋਵਦੇ ਬੂਹੇ ਬਾਰੀਆਂ। ਪਿੱਛੇ ਮੁੜਿਆ ਬਸੰਤ ਵਿਚਾਰਾ, ਵੇਖਦਾ ਸੀ ਸ਼ੇਰ ਗਾਜਰਾ, ਉਹਨੇ ਖਿੱਚ ਲਈ ਖਿੱਚ ਲਈ ਮਿਆਨੋਂ ਨਾਗਣੀ, ਮੌਤ ਵਾਂਗੂ ਪੈ ਗਿਆ ਟੁੱਟ ਕੇ। ਸ਼ੇਰ ਮਾਰ ਕੇ, ਮਾਰ ਕੇ ਸਰਾਣੇ ਰੱਖ ਸੌਂ ਗਿਆ ਓਏ। ਵੇਖ ਲਿਆ ਫੌਜਦਾਰ ਨੇ ਸੁੱਤੇ ਪਏ ਤੇ, ਪਏ ਤੇ ਛੁਰੇ ਦਾ ਵਾਰ ਕਰਕੇ ਵਿਖੇ ਅਣਬੇਲਾ ਵਾਰਤਾ ਹਾਰ ਕੇ, ਹਾਰ ਕੇ ਉਹ ਸੁੱਟਿਆ ਆ ਦੂਰ ਕਿਧਰੇ ਝਾੜੀ ਮਾਰ ਕੇ, ਸੁੱਟਿਆ ਆ ਦੂਰ ਕਿਧਰੇ ਵੇ ਝਾੜੀ ਮਾਰ ਕੇ।